ਹਾਂ ਚਾਚੀ, ਆ ਸਾਰੇ ਟੱਬਰ ਦੇ ਕੱਪੜੇ ਧੋਤੇ ਇਕੱਠੇ ਹੀ?
ਹਾਂ। ਵੇ ਸਾਰੇ ਟੱਬਰ ਦੇ ਕਿੱਥੇ ਆ, ਆ ਸਾਰੇ ਜਿੰਨੇ ਕੱਪੜੇ ਕੱਲੀ ਮੇਰੀ ਨਹੁੰ ਦੇ ਈ, ਇੰਨਾ ਕੱਪੜਾ ਈ। ਅਜੇ ਕੱਲ ਦੀ ਮੁੰਡੇ ਨਾਲ ਲੜਨ ਡਈ, ਹਾਏ ਮੇਰਾ ਤੇ ਸਰਦੀਆਂ ਵਾਲਾ ਸੂਟ ਨਹੀਂ ਨਿਕਲਿਆ, ਮੇਰਾ ਤੇ ਸਰਦੀਆਂ ਵਾਲਾ ਸੂਟ ਨਹੀਂ ਨਿਕਲਿਆ। ਹੋਰ ਪਤਾ ਨਹੀਂ ਕਿੰਨੇ ਕੁ ਸੂਟ ਚਾਹੀਦੇ ਇਹਨੂੰ। ਵੇਖ ਕਿੱਡਾ ਸੋਹਣਾ ਸੌਲ ਹੀ ਹੈ।
ਉਹ ਜਨਾਨੀਆਂ ਕਹਿੰਦੀਆਂ ਹੀ ਹੁੰਦੀਆਂ ਹੱਥੋਂ ਸੂਟ ਹੈ ਨਹੀਂ, ਸੂਟ ਹੈ ਨਹੀਂ। ਹੁਣ ਤੂੰ ਵੀ ਤਾਂ ਚਾਚੇ ਦਾ ਸਿਰ ਖਾਂਦੀ ਰਹਿੰਦੀ ਵੀ ਸੂਟ ਹੈ ਨਹੀਂ, ਸੂਟ ਹੈ ਨਹੀਂ ਲੈ ਕੇ ਦੇ।
ਵੇ ਇੰਨਿਆਂ ਨੂੰ ਲੈ ਕੇ ਕੌਣ ਦਿੰਦਾ ਸੀਗਾ? ਅੱਜ ਕੱਲ ਦੀਆਂ ਜਨਾਨੀਆਂ ਤੇ ਗੱਲ ਬਾਅਦ ਚ ਕਹਿੰਦੀਆਂ ਤੇ ਮੁੰਡੇ ਪੂਰੀ ਪਹਿਲਾਂ ਕਰ ਦਿੰਦੇ। ਸਾਡੇ ਵਾਲੇ ਤਾਂ ਸੁਣਦੇ ਹੀ ਨਹੀਂ ਹੁੰਦੇ ਕੋਈ ਗੱਲ, ਕਹਿੰਦੇ ਅੰਤਰੇ ਜੋਰੂ ਦੇ ਗੁਲਾਮ ਨਾ ਹੋਣ ਕਿੱਥੋਂ ਤੇ।
ਨਹੀਂ ਕਰਨੀ ਚਾਹੀਦੀ ਪੂਰੀ।
ਤੇ ਕਰਨੀ ਕਰ- ਕਰੋ, ਚਲੋ ਥੋੜੀ ਬਹੁਤੀ ਕਿਤੇ ਲੇਟ ਲੂਟ ਵੀ ਕਰ ਦਈਦੀ, ਉਸ ਵੇਲੇ ਸਾਰੀਆਂ ਗੱਲਾਂ ਮੰਨੀ ਜਾਣੀਆਂ ਨੇ। ਵਾ ਵੇਖ ਕਿੰਨੇ ਸੂਟ ਪਏ ਈ ਹੈ, ਤੇ ਕੱਲ ਤਿੰਨ ਸੂਟ ਹੋਰ ਲੈ ਕੇ ਆਈ ਬਾਜ਼ਾਰ ਜਾ ਕੇ।
ਜਵਾਈ ਵੀ ਤੇਰੇ ਨੂੰ ਵੀ ਚਾਹੀਦਾ ਨਾ ਤੇਰੀ ਕੁੜੀ ਦਾ ਨਾਂ ਹੀ ਕੁਛ ਲੈ ਕੇ ਦਵੇ।
ਐਵੇਂ ਨਾ ਲੈ ਕੇ ਦੇਵੇ ਵੇ ਦੱਸ ਹੈ, ਸੁਖੀ ਵਸਣ ਮੇਰੀਆਂ ਧੀਆਂ। ਅਗਲਾ ਪਤਾ ਕਿੰਨਾ ਚੰਗਾ ਜਵਾਈ ਮੇਰਾ, ਸਾਰੀਆਂ ਗੱਲਾਂ ਮੰਨਦੀਆਂ ਕੁੜੀ ਦੀਆਂ। ਮੈਂ ਤਾਂ ਮੋਤੀ ਪੁੰਨ ਕੀਤੇ ਸੀ, ਮੈਨੂੰ ਜਵਾਈ ਏਡਾ ਚੰਗਾ ਮਿਲਿਆ। ਬਸ ਨੌਰ ਹੀ ਪਤਾ ਨੀ ਕੀ ਕੰਮ ਖਰਾਬ ਹੋ ਗਿਆ ਮੇਰਾ, ਪਤਾ ਨੀ ਕੀ ਹੋਇਆ ਵਾ। ਚੱਲ ਮੈਂ ਕਿਉਂ ਤਾਂ ਸਿਰ ਖਾਣ ਆ ਜਾਂਦਾ ਮੇਰੇ ਸਵੇਰੇ ਸਵੇਰੇ, ਮੇਰੇ ਕੋਲ ਛੱਤੀ ਕੰਮ ਕਰਨ ਵਾਲੇ ਪਏ ਆ।
ਇਹ ਹਰ ਹਰ ਜਨਾਨੀ ਇਦਾਂ ਹੀ ਕਹਿੰਦੀ ਨਾ ਵੈਸੇ। ਠੰਡ ਵੈਸੇ ਹੋ ਵੀ ਬੜੀ ਗਈ, ਮੌਸਮ ਬਦਲ ਗਿਆ ਹੁਣ।
ਹੂੰ ਠੰਡ ਹੋ ਗਈ ਆ, ਤੁਹਾਨੂੰ ਬੜਾ ਪਤਾ ਠੰਡ ਹੁੰਦੀ ਕੀ ਆ। ਇਹ ਤੇ ਠੰਡ ਦੇ ਨਾਂ ਤੇ ਥੂ ਆ ਜਿਹੜੀ ਹੋਣ ਡਈ ਅੱਜ ਕੱਲ ਹੈ। ਨਾ ਕੋਟੀਆਂ ਨਿਕਲਦੀਆਂ ਨਾ ਸਵੈਟਰ ਨਿਕਲਦੇ ਚੱਜ ਨਾਲ। ਠੰਡ ਤੇ ਸਾਡੇ ਵਾਰੇ ਪਾਰੇ ਹੁੰਦੀ ਸੀਗੀ ਆ। ਨਵੰਬਰ ਮਹੀਨੇ 'ਚ ਨਾ ਰਜਾਈਆਂ ਲੈ ਕੇ ਆਰਾਮ ਨਾਲ ਕੰਬਲਾਂ 'ਚ ਵੜੇ ਹੁੰਦੇ ਹਾਂ, ਤੇ ਅੱਜ ਕੱਲ ਅਜੇ ਤੱਕ ਕੰਬਲ ਨਿਕਲੇ ਨੀ ਗੇ ਹੈ। ਆਹ ਤੇ ਵੈਸੇ ਹੀ ਸ਼ੌਕ ਨੂੰ ਸੁਕਾਉਣ ਡਏ ਆ। ਠੰਡ ਜੇ ਹੋਈ ਥੋੜੀ ਇਹਨਾਂ ਨੂੰ ਪਾਉਣ ਵਾਲੀ। ਠੰਡ ਨੂੰ ਤੇ ਪਤਾ ਨੀ ਕਿਹਦੀ ਨਜ਼ਰ ਲੱਗ ਗਈ, ਹੁੰਦੀ ਨੀ ਅੱਜ ਕੱਲ। ਤੇ ਸਾਡੇ ਵੇਲੇ ਹੁੰਦੀ ਸੀ ਠੰਡ, ਆਏ ਹਾਏ ਨਵੰਬਰ ਦੇ ਮਹੀਨੇ 'ਚ ਚਾਹ ਦਾ ਗਲਾਸਾ, ਗਲਾਸ 'ਚੋਂ ਵੱਖਰਾ ਧੂੰਆਂ ਨਿਕਲਣਾ, ਮੂੰਹ 'ਚੋਂ ਵੱਖਰਾ ਧੂੰਆਂ ਨਿਕਲਣਾ, ਮੂੰਗਫਲੀਆਂ ਨਾਲ ਹੈ ਸਾਗ ਬਣਾ ਲੈਣਾ ਤੇ ਮਜ਼ੇਦਾਰ ਕਿਤੇ ਕੰਮ ਹੁੰਦਾ ਸੀ ਹੈ। ਤੇ ਵਿਚਾਰੇ ਦੁਕਾਨਾਂ ਵਾਲੇ ਵੀ ਸੁਖੀ ਹੁੰਦੇ ਸੀਗੇ। ਅੱਜ ਕੱਲ ਤੇ ਠੰਡ ਪੈਂਦੀ ਨੀ, ਵਿਚਾਰੇ ਦੁਕਾਨਾਂ ਵਾਲੇ ਵੀ ਕੀ ਸਰਦੀਆਂ ਵਾਲੇ ਕੱਪੜੇ ਕੱਢ ਕੇ ਵੇਚਣ।
ਗਰਮੀਆਂ ਪਸੰਦ ਆ?
ਹੈ ਨਹੀਂ ਨਹੀਂ, ਪਸੰਦ ਮੈਨੂੰ ਠੰਡ ਆ।
ਕਿਉਂ?
ਰਜਾਈ 'ਚ ਬਹਿ ਕੇ ਆਰਾਮ ਨਾਲ ਬੰਦਾ ਅੱਗ ਸੇਕੇ ਹੈ।
ਹੂੰ
ਗਰਮੀਆਂ ਦਾ ਕੀ ਅੰਤਰਾ, ਗਰਮੀ 'ਚ ਨਾ ਕਿਤੇ ਜਾਣ ਜੋਗੇ ਨਾ ਕਿਤੇ ਆਉਣ ਜੋਗੇ। ਨਾ ਪੁੱਤ ਦੇ ਕਮਰੇ 'ਚ ਏਸੀ ਲੱਗਾ ਵਾ, ਉੱਥੇ ਜਾ ਜਾ ਕੇ ਬਹਿਣਾ ਪੈਂਦਾ ਉਹਨਾਂ ਦੇ ਲਾਗੇ ਕਿ ਤੈਨੂੰ ਪਤਾ ਨਾ ਮੇਰੀ ਹਾਏ ਹਾਏ ਪਤਾ ਨੀ ਕੀ ਹੋ ਗਿਆ, ਕਮਰਾ ਤੰਗ ਤੰਗ ਜਿਹਾ ਲੱਗਦਾ ਮੰਮੀ ਸਾਡਾ, ਕਮਰਾ ਤੰਗ ਤੰਗ ਜਿਹਾ ਲੱਗਦਾ ਸਾਡਾ। ਮੈਂ ਕਿਹਾ ਮੰਮੀ ਜੋ ਆ ਕੇ ਬਹਿ ਗਈ ਤੁਹਾਡੀ ਤੁਹਾਨੂੰ ਤਾਂ ਕਮਰਾ ਤੰਗ ਤੰਗ ਲੱਗ ਕਰਦੀਆਂ। ਠੀਕ ਆ, ਆਪਣੇ ਕਮਰੇ 'ਚ ਜਾ ਕੇ ਆਰਾਮ ਨਾਲ ਬਹਿ ਜਾਓ। ਮੈਂ ਤਾਂ ਕਹਿ ਦਿੰਦੀ ਹੁੰਦੀ ਮੇਰੇ ਤੇ ਗੋਡੇ ਮੋਢੇ ਨਹੀਂ ਚੱਲਦੇ ਭਾਈ, ਮੈਂ ਤਾਂ ਆਰਾਮ ਨਾਲ ਰਜਾਈ 'ਚ ਬੈਠੀ ਰਹਿੰਦੀ ਸਾਰਾ ਦਿਨ, ਜਰਾਬਾਂ ਜਿਹੀਆਂ ਚੜਾ ਲਈਦੀਆਂ ਮੈਂ ਤਾਂ ਆਰਾਮ ਨਾਲ ਵਧੀਆ ਰਹਿੰਦੀ ਆ ਆਉਂਦੀ ਆ।
ਆਹ ਨਾਲੇ ਵਿਆਹ ਬੜੇ ਆਉਂਦੇ ਸਰਦੀਆਂ 'ਚ।
ਲੈ ਵੇ ਵਿਆਹਾਂ ਦੀ ਤੇ ਤੈਨੂੰ ਮੈਂ ਕੀ ਗੱਲ ਦੱਸਾਂ। ਆ ਹੁਣ ਸਾਡੇ ਗੁਆਂਢੀਆਂ ਦੇ ਵਿਆਹ ਆ ਹੈਂ, ਤੇ ਮੈਨੂੰ ਪਤਾ ਲੱਗ ਗਿਆ ਸੀ ਦੋ ਮਹੀਨੇ ਪਹਿਲਾਂ ਹੀ।
ਹੂੰ ਆ ਸ਼ੀਰੇ ਹੋਰਾਂ ਕੇ।
ਆਹੋ, ਤੇ ਮੈਂ ਕਿਹਾ ਲੈ ਵਿਆਹ ਆ ਗਿਆ, ਮੈਂ ਕਿਹਾ ਨਿਆਣੇ ਹੋ ਜਾਓ ਤਿਆਰ।
ਹੂੰ
ਨਾ ਉਹਨੂੰ ਦੱਸਿਆ ਤੇ ਉਹ ਦੋ ਸੂਟ ਬਾਜ਼ਾਰੋਂ ਲੈ ਆਈ ਹੈਂ।
ਹਾਂ।
ਮੈਨੂੰ ਪਤਾ ਸੀ, ਮੈਂ ਵੀ ਹੌਲੀ ਜੀ ਦੋ ਸੂਟ ਬਣਾ ਲਏ ਆ, ਨਿਆਣਿਆਂ ਦੇ ਕੱਪੜੇ ਅਸੀਂ ਅੱਡ ਲੈ ਲੈ ਕੇ ਰੱਖ ਲਏ ਆ, ਤੇ ਕਾਰਡ ਸਾਨੂੰ ਆਇਆ ਹੀ ਨਹੀਂ, ਉਹਨਾਂ ਸੱਦਿਆ ਹੀ ਨਹੀਂ, ਉਹਨਾਂ ਬੁਲਾਇਆ ਹੀ ਨਹੀਂ।
ਹੂੰ ਹੂੰ ਚੱਲ ਹਾਂ। ਆਹੋ ਆਹੋ, ਤੇ ਅਗਲੇ ਪਰ ਪਲੇਟ ਕੀਤੀ ਹੁੰਦੀ, ਤੁਸੀਂ ਸਾਰਾ ਟੱਬਰ ਪਹੁੰਚ ਜਾਂਦੇ ਜੇ ਸਗਣੋਂ ਤੋਂ ਤੁਸੀਂ ਦੋ ਸੌ ਰੁਪਇਆ ਪਾਉਣਾ ਹੁੰਦਾ।
ਤੇ ਦਸ ਸ਼ਗਨ ਦੇ ਕੇ ਆਉਣਾ ਤੇ ਪੈਸੇ ਨਹੀਂ ਪੂਰੇ ਕਰਨੇ ਹੈਂ।
ਹਾਂ, ਹਜ਼ਾਰ ਰੁਪਇਆ ਪਲੇਟ ਆ, ਪੰਜ ਜੀ ਤੁਸੀਂ ਦਸ ਸੱਤ ਜਾਣੇ ਘਰ ਦੇ ਜੇ, ਸੱਤ ਹਜ਼ਾਰ ਦਾ ਉਹਦਾ ਰਾਸ਼ਨ ਖਾ ਜਾਣਾ ਤੇ ਰੁਪਈਆ ਵਿੱਚੋਂ ਦੋ ਸੌ ਕੇ ਪਾ ਮਹਾ ਪੰਜ ਸੌ ਦੇਣਾ ਤੁਸੀਂ ਉਹਨਾਂ ਨੂੰ।
ਹੂੰ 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 ਹਾਂ, ਤੇ ਦੱਸ ਤੇ ਸਾਡੇ ਨੀ ਵਿਆਹ ਖਾਦੇ ਇਹਨਾਂ ਨੇ? ਮੇਰੇ ਮੁੰਡੇ ਦੇ ਵਿਆਹ ਤੇ ਆਏ, ਸਾਰਿਆਂ ਦੇ ਵਿਆਹ ਤੇ ਆਏ, ਮਾਂ ਦੀ ਸੌ ਸੌ ਰੁਪਇਆ ਸ਼ਗਨ ਪਾ ਕੇ ਜਾਂਦੀ ਰਹੀ। ਉਦੋਂ ਤੇ ਇਹਨਾਂ ਨੂੰ ਚੇਤਾ ਨਾ ਆਇਆ। ਮੈਂ ਤਾਂ ਚੰਗੀਆਂ ਗਾਲਾਂ ਕੱਢੀਆਂ ਇੱਥੇ ਖਲੋ ਕੇ ਹੌਲੀ ਹੌਲੀ ਮੂੰਹ 'ਚ।
ਹੌਲੀ ਹੌਲੀ ਕਿਉਂ ਕੱਢੀਆਂ?
ਲੈ ਦੱਸ, ਉੱਚੀ ਉੱਚੀ ਕੱਢਦੀ ਤੇ ਲੜਾਈ ਨਾ ਵੱਜ ਜਾਂਦੀ। ਫਿਰ ਮੈਂ ਹੌਲੀ ਹੌਲੀ ਕੱਢੀਆਂ।
ਅੱਛਾ।
ਮੈਂ ਕਿਹਾ ਤੁਹਾਡਾ ਸਭ ਤੋਂ ਬੇੜਾ ਆਪ, ਮੈਂ ਕਿਹਾ ਸਾਡੇ ਵਿਆਹਾਂ 'ਚ ਸਾਰਾ ਕੁਝ ਤੁਸੀਂ ਖਾਧਾ ਭੁੱਖਿਓ, ਹੁਣ ਤੁਹਾਨੂੰ ਸਾਡਾ ਚੇਤਾ ਨਹੀਂ ਆਇਆ।
ਹੂੰ
ਮੈਂ ਤੇ ਉਹਦੀ ਮਾਂ ਨੂੰ ਵੀ ਆਉਂਦੀ ਜਾਂਦੀ ਨੂੰ ਰਸਤੇ 'ਚ ਬਥੇਰੀ ਵਾਰ ਚੇਤਾ ਕਰਾਇਆ। ਮੈਂ ਕਿਹਾ ਕਾਰਡ ਵੰਡ ਲਏ ਤੁਸੀਂ? ਕਹਿੰਦੀ ਹਾਂਜੀ ਵੰਡ ਲਏ। ਮੈਂ ਕੋਈ ਘਰ ਰਹਿ ਰੂ ਗਿਆ ਲੱਗਦਾ ਤੁਹਾਡਾ। ਕਹਿੰਦੀ ਨਹੀਂ, ਅਸੀਂ ਸਾਰੇ ਕਿਤੇ ਵੰਡ ਲਏ। ਮੈਂ ਫਿਰ ਵੀ ਰਹਿ ਜਾਂਦਾ ਹੁੰਦਾ ਜੇ। ਇੱਕ ਵਾਰੀ ਜਾ ਕੇ ਮੈਂ ਕਿਹਾ ਕਾਪੀ ਤੇ ਜਿੱਥੇ ਨਾਂ ਲਿਖਿਆ ਚੈੱਕ ਕਰ ਲਿਓ। ਕਹਿੰਦੀ ਨਾ ਸਾਡੇ ਤੇ ਕੋਈ ਨਹੀਂ ਰਹਿ ਗਿਆ। ਮੈਂ ਕਿਹਾ ਫਿਰ ਵੀ ਕੋਈ ਲਾਗੇ ਬੰਨੇ, ਕੋਈ ਆਂਢ ਗੁਆਂਢ, ਮੈਂ ਕੋਈ ਲਗਲਾ ਘਰ, ਕੋਈ ਪਿਛਲਾ ਘਰ, ਕੋਈ ਰਹਿ ਗਿਆ ਹੋਵੇ?
ਹੂੰ
ਕਹਿੰਦੀ ਅਸੀਂ ਤਾਂ ਸਾਰੇ ਹੀ ਵੰਡਤੇ ਆ। ਮੈਂ ਹੁਣ ਤੈਨੂੰ ਮੈਂ ਕੀ ਦੱਸਾਂ, ਕਿੱਥੇ ਸਾਰੇ ਵੰਡੇ, ਤੁਸੀਂ ਕੀ ਕੀਤਾ ਵਾ? ਬੜਾ ਹੀ ਬੜਾ ਹੀ ਗਲਤ ਕੀਤਾ ਇਹਨਾਂ ਨੇ ਵੈਸੇ, ਬੜੀ ਮਾੜੀ ਮਾੜੀ ਵਰਗੀ ਮਾਰੀ ਆ।
ਫਿਰ ਤਾਂ ਬੜੀ ਮਾੜੀ ਹੋਈ।
ਪਰਸੋਂ ਦੇ ਹਲਵਾਈ ਲੱਗੇ ਆ ਸਾਡਾ ਤੇ ਇੱਥੇ ਮੇਰਾ ਸੌਂਕ ਸੌਂਕ ਕੇ ਬੁਰਾ ਹਾਲ ਹੋਇਆ ਪਿਆ ਵਾ। ਹੈਂ, ਕਿਤੇ ਮੈਂ ਨਹੀਂ ਪਤਾ ਨਹੀਂ ਕਿੱਦਾਂ ਦੇ ਆਂਢ ਗੁਆਂਢ ਹੋ ਗਿਆ ਅੱਜ ਕੱਲ ਦਾ।
ਓਹੋ ਹੋ ਹੋ।
ਤੁਸੀਂ ਵਿਆਹ ਧਰਿਆ, ਅਗਲੇ ਨੂੰ ਸੱਦੋ ਵੀ ਪੁੱਛ ਹੀ ਲਓ ਵੀ ਤੁਸੀਂ ਸੂਟ ਸਾਟ ਤੇ ਨਹੀਂ ਸਵਾ ਬੈਠੇ।
ਤੇ ਤੁਸੀਂ ਹਿਸਾਬ ਨਾਲ ਖਾਇਆ ਕਰੋ ਨਾ, ਵਿਆਹਾਂ 'ਚ ਜਾ ਕੇ ਸ਼ਗਨ ਸੁਗਨ ਪੂਰਾ ਪਾਇਆ ਕਰੋ ਉੱਥੇ ਤੇ ਤੁਹਾਨੂੰ ਸੱਦਦੇ ਵੀ ਲੋਕੀ।
ਵੇ ਪੂਰਾ ਸਗਨ ਪਾ ਕੇ ਆਈਦਾ, ਹਿਸਾਬ ਨਾਲ ਖਾਇਆ ਕਰੋਗੇ। ਸਗਨ ਪੰਜ ਸੌ ਰੁਪਇਆ ਪਾ ਕੇ ਆਏ ਤੇ ਉੱਥੇ ਰੋਟੀ ਖਾਣੀ ਨਹੀਂ ਕਿਤੇ ਪੁੱਛ ਕੇ ਪਾ ਕੇ ਆਈਏ ਜੀ ਕਿੰਨੇ ਰੁਪਏ ਪਲੇਟ ਕੀਤੀ ਤੁਸੀਂ? ਅਗਲਾ ਕਹੇ ਜੀ ਹਜ਼ਾਰ ਹਜ਼ਾਰ ਰੁਪਏ ਪਲੇਟ ਕੀਤੀ ਤੇ ਉਹਨਾਂ ਹਜ਼ਾਰ ਰੁਪਇਆ ਦੇ ਕੇ ਆਈਏ, ਫਿਰ ਤੇ ਮੁ- ਬੰਦਾ ਹੋਟਲ ਨਾ ਜਾ ਕੇ ਖਾ ਲੇ। ਹੈ ਦੱਸ, ਅੱਜ ਕੱਲ ਤੇ ਬਹੁਤੇ ਹਿਸਾਬਾਂ ਕਿਤਾਬਾਂ 'ਚ ਪੈ ਗਏ ਤੁਸੀਂ।
ਹੂੰ, ਇਹ ਵੀ ਗੱਲ ਹੈਗੀ।
ਪਰ ਪਲੇਟ ਪਹਿਲਾਂ ਹੀ ਹਿਸਾਬ ਕਿਤਾਬ ਖੁੱਲੇ ਹੁੰਦੇ ਸੀਗੇ, ਠੀਕ ਹੈ, ਖੁੱਲਾ ਬਣਿਆ ਖੁੱਲਾ ਖਾਓ, ਭਰ ਭਰ ਕੇ ਥਾਲੀਆਂ ਰੋਟੀ ਆਉਂਦੀ ਹੁੰਦੀ।
ਹੂੰ
ਕਿਤੇ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ, ਕਿੱਦਾਂ ਵਿਆਹ ਰਚਿਆ ਵਾ ਹੈਂ। ਇੰਨਾ ਪੈਸਾ ਡੈਕੋਰੇਸ਼ਨਾਂ ਤੇ ਕਰ ਲੈਂਦੇ ਹੀ ਅੱਜ ਕੱਲ ਹੈ ਡੈਕੋਰੇਸ਼ਨਾਂ ਤੇ ਵੇ ਔੜੀਆਂ ਫੁੱਲ ਬੜੀਆਂ ਜਿਹੀਆਂ ਲਾਉਂਦੇ ਏਦਾਂ ਕਰਕੇ ਅ, ਬ- ਚੁੰਨੀਆਂ ਚੰਨੀਆਂ ਜੀਆਂ।
ਕਾਹਤੇ ਕਰ ਲੈਂਦੇ ਡੈਕੋਰੇਸ਼ਨਾਂ? ਚੁੰਨੀਆਂ ਚੜੀਆਂ ਹੀ ਡੈਕੋਰੇਸ਼ਨਾਂ।
ਆਹੋ, ਪਿਓ ਵਾਲਾ ਵਿਆਹ ਵਾਲਾ ਘਰ ਲਿਖਿਆ ਹੀ ਬਾਹਰ ਤੇ ਆਂਢ ਗੁਆਂਢ ਨੂੰ ਜਦੋਂ ਪਤਾ ਹੀ ਲੱਗ ਗਿਆ ਤੁਹਾਡੇ ਘਰ ਵਿਆਹ ਵਾ, ਤੇ ਮੈਂ ਚੱਲ ਜਾਣਾ, ਮੈਂ ਹਿਸਾਬ ਲਾ ਲਾ, ਮੈਂ ਚੱਲ ਜਾਣਾ ਈ।
ਹਾਂ।
ਮੈਂ ਨਹੀਂ ਵੇਖਣਾ ਇਹਨਾਂ ਸੱਦਿਆ ਕਿ ਨਹੀਂ ਸੱਦਿਆ। ਜੇ ਇਹਦੀ ਮਾਂ ਨੇ ਮੈਨੂੰ ਪੁੱਛਿਆ ਵੀ ਤੁਸੀਂ ਕਾਹਤੋਂ ਆਏ ਜੇ, ਅਸੀਂ ਤੇ ਤੁਹਾਨੂੰ ਸੱਦਿਆ ਨਹੀਂ, ਮੈਂ ਕਹਣਾ ਇਹ ਤੇਰੀ ਗਲਤੀ, ਤੇਰੀ ਗਲਤੀ, ਤੁਹਾਨੂੰ ਨਹੀਂ ਸੱਦਿਆ।
ਹੂੰ
ਅਸੀਂ ਤੇ ਜਾਵਾਂਗੇ, ਆਵਾਂਗੇ ਅਸੀਂ ਤੇ।
ਤੇ ਸ਼ਗਨ ਪਾਵਾਂਗੇ।
ਸਗਨ ਕਿਉਂ ਪਾਵਾਂਗੇ ਜਦੋਂ ਅਗਲਿਆਂ ਨੇ ਸੱਦਿਆ ਹੀ ਨਹੀਂ, ਜਦੋਂ ਅਗਲਿਆਂ ਨੇ ਡੱਬਾ ਹੀ ਨਹੀਂ ਦਿੱਤਾ? ਸਗਨ ਅਸੀਂ ਕਾਹਤੋਂ ਵੇਸਟ ਕਰੀਏ ਆਪਣਾ, ਕਿ ਅਗਲੇ ਨੇ ਦਿੱਤਾ ਹੋਵੇ ਡੱਬਾ ਤੇ ਬੰਦਾ ਸਗਨ ਵੀ ਪਾ ਕੇ ਆਵੇ।
ਚੱਲ ਫਿਰ ਮੈਂ ਚੱਲਦਾ, ਮੈਂ ਉਹਨਾਂ ਨੂੰ ਸਮਝਾ ਕੇ ਆਵਾਂ ਵੀ ਤੁਹਾਡਾ ਸ਼ਗਨ ਮਾਰਿਆ ਜਾਣਾ, ਡੱਬਾ ਤੇ ਉਹ ਉਹਨਾਂ ਦੇ ਆਉਣਾ ਹੀ ਆਉਣਾ।
ਕਿੱਥੇ ਚੱਲਿਆ ਤੂੰ? ਤੈਨੂੰ ਤੇ ਸੱਦਿਆ ਨਾ।
ਆ ਮੈਂ ਸਾਨੂੰ ਤਾਂ ਸਾਦੇ ਹੀ ਆ,
ਹਾਂ, ਤੁਹਾਨੂੰ ਤਾਂ ਸੱਦਦੇ ਹੀ ਆ। ਤੁਸੀਂ ਬੜੀ ਤੇਰੇ ਮੰਮੀ ਨੂੰ ਮੈਂ ਜਾਣਦੀ ਮੈਂ। ਤੁਸੀਂ ਕਿਹੜਾ ਸਾਰਾ ਟੱਬਰ ਖਾਂਦੇ ਨਹੀਂ ਜੇ? ਲਿਫਾਫੇ ਤੁਹਾਡੇ ਪਰਸ 'ਚ ਪਏ ਹੁੰਦੇ ਆ, ਅੱਡ ਰੱਖੇ ਹੁੰਦੇ ਤੁਸੀਂ ਆਪਣੇ ਆ।
ਤੁਹਾਡੇ ਵਾਂਗੂ ਭਾਈ ਦੇ ਸਰਾਣੇ ਤੋਂ ਨਹੀਂ ਖਲੋਤੇ ਰਹੀਦਾ ਵੀ ਭਾਈ ਤੁਸੀਂ ਝੁੰਗਾ।
ਵੇਖੀ ਵੇਖੀ ਵੇ ਵੇਖੀ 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 ਵੇ ਹਲਵਾਈ ਕੀ ਲੈ ਕੇ ਜਾਂਦੇ? ਲੈ ਵੇ ਲੱਡੂ ਹੀ ਓ, ਕਿੰਨੇ ਸਵਾਦ ਲੱਗਣ ਡੇ ਈ ਵੇ।
ਸਾਰਾ ਕੁਛ ਹੀ ਆ ਉਹਨਾਂ ਕੋ। ਆਹੋ,
ਹੈ ਦੱਸ, ਭੈੜੇ ਨਾ ਹੋਣ ਕਿਸੇ ਥਾਂ ਦੇ।
ਚੰਗਾ, ਮੈਂ ਉਹਨਾਂ ਨੂੰ ਸਮਝਾਵਾਂ ਵੀ ਇਹਨਾਂ ਨੂੰ ਕਾਰਡ ਕੂਡ ਦੇ ਦੋ, ਦੀ ਤੇ ਇਹਨਾਂ ਉਦਾਂ ਹੀ ਆ ਜਾਣਾ, ਸ਼ਗਨ ਪਾਉਣਾ ਵੀ ਖਾ ਪੀ ਸਾਰਾ ਕੁਝ ਜਾਣਾ।
ਕਿੱਥੇ ਚੱਲਿਆ ਵਾ? ਇਹੋ ਜੀ ਗੱਲ ਨਾ ਕਹਿ, ਬਸ ਇਹਨਾਂ ਨੂੰ ਇਹ ਕਹਿ ਮੈਨੂੰ ਲੱਗਦਾ ਵੀ ਤੁਹਾਨੂੰ ਕਾਰਡ ਦੇਣ ਦਾ ਚੇਤਾ ਭੁੱਲ ਗਿਆ।
ਆ ਮੈਂ ਆਖਿਆ ਸੀ, ਉਹ ਕਹਿੰਦੇ ਅਸੀਂ ਆਪ ਹੀ ਸੱਦਿਆ ਨੀਗਾ।
ਹਾਂ ਵੇਲਾ ਫਿਰ ਫੇਰ ਤੇ ਗੱਲਾਂ ਮਾੜੀਆਂ ਕਿ ਨਹੀਂ ਫਿਰ? ਦੱਸ, ਮੈਂ ਤੇ ਸਾਰੇ ਮਹੱਲੇ ਦਾ ਕਰਦੀ ਰਹਿ ਗਈ ਹੈ ਤੇ ਆਪਣੀ ਵਾਰੀ ਵੇ ਠੀਕ ਆ, ਮਾੜੀ ਮੋਟੀ ਬੋਲ ਕਬੋਲ ਹੋ ਜਾਂਦਾ। ਇਹਦੀ ਮੰਮੀ ਨੂੰ ਮੈਂ ਗਾਲਾਂ ਕੱਢੀਆਂ ਸੀ ਉਦੋਂ ਨਾਲੀ ਤੋਂ, ਇਹਦਾ ਮਤਲਬ ਇਹ ਥੋੜੀ ਵਿਆਹ ਤੇ ਨਹੀਂ ਸੱਦਣਾ।
ਆਹੋ, ਤੇ ਹੁਣ ਤੇਰਾ ਕੀ ਪਤਾ ਵੀ ਤੂੰ ਚੱਲਦੇ ਵਿਆਹ ਚ ਉਹਨਾਂ ਨੇ ਕੁੜਮਾਂ ਸਾਹਮਣੇ ਗਾਲਾਂ ਗੂਲਾਂ ਕੱਢ ਪਵੇਂ।
ਹੁਣ ਕਿਹੜਾ ਮੈਂ ਨਹੀਂ ਕੱਢਣ ਡਈ, ਹੁਣ ਅੰਦਰੇ ਅੰਦਰ ਕੱਢਣ ਡਈ। ਇਹ ਵਾਲੀਆਂ ਜ਼ਿਆਦਾ ਲੱਗਦੀਆਂ ਸਗੋਂ, ਮੂੰਹ ਵਾਲੀਆਂ ਦਾ ਤਾਂ ਏਡਾ ਦੁੱਖ ਨਹੀਂ।
ਹੈਂ। ਉਹ ਚੱਲ ਮੈਂ ਚੱਲਦਾ, ਕਿਤੇ ਮੇਰੇ ਦੁਆਲੇ ਨਾ ਹੋ ਜੀ ਤੂੰ।
ਜਾ ਵੇ ਦਫਾ ਹੋ, ਐਵੇਂ ਦਿਲ ਸੜਨ ਆ ਜਾਂਦਾ ਮੇਰਾ।
ਆ ਚੰਗਾ ਚੰਗਾ।
ਜਾ।